ਅੱਜ ਦਾ ਦਿਨ ਬੜਾ ਖਾਸ ਬਣ ਗਿਆ ਹੈ ਸਿਆਸੀ ਤੌਰ ਤੇ ਗੱਲ ਕਰੀਏ ਤਾਂ, ਖਾਸ ਤੌਰ ਤੇ ਪੰਥਕ ਸਿਆਸਤ ਦੀ ਗੱਲ ਕਰੀਏ। ਅੱਜ ਤੜਕਸਾਰ ਤੋਂ ਹੁਣ ਤੱਕ ਬਹੁਤ ਕੁਝ ਵਾਪਰਿਆ, ਬੜੀਆਂ ਗੱਲਾਂ ਹੋਈਆਂ, ਬਹੁਤ ਕੁਝ, ਬੜੇ ਬਿਆਨ ਆਏ ਨੇ, ਬਹੁਤ ਟਕਰਾਰ ਹੋਏ ਨੇ, ਬਹੁਤ ਕੁਝ ਵੇਖਣ ਨੂੰ ਮਿਲਿਆ। ਉਹਨਾਂ ਬਾਰੇ ਗੱਲਾਂ ਕਰਾਂਗੇ, ਚਰਚਾਵਾਂ ਕਰਾਂਗੇ, ਲੰਘੇ ਕੁਝ ਦਿਨਾਂ ਤੋਂ ਜੋ ਹਾਲਾਤ ਬਣੇ ਹੋਏ ਨੇ ਉਹਨਾਂ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ surinderpal ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ ਜੀ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅਜੇ ਤੱਕ ਤਾਂ ਸੰਪਰਦਾਵਾਂ ਜਥੇਬੰਦੀਆਂ ਕਹਿ ਰਹੀਆਂ ਸੀ ਕਿ ਲੁਕ ਛੁਪ ਕੇ ਕੀਤਾ, ਹੁਣ ਤਾਂ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਨੇ ਕਹਿ ਦਿੱਤਾ ਕਿ ਲੁਕ ਛੁਪ ਕੇ ਹੋਇਆ ਆ। ਬੜੀ ਵੱਡੀ ਤੌਹੀਨ ਹੈ ਕਹਿੰਦੇ ਇਹ ਮਰਿਆਦਾ ਦੀ, ਕਿਵੇਂ ਦੇਖਦੇ ਹੋ?
ਸਾਹਿਬ ਸਿੰਘ ਜੀ, ਦੇਖੋ ਜਿਸ ਤਰ੍ਹਾਂ ਕੀਤਾ ਗਿਆ ਉਹਦੇ ਉੱਤੇ ਸਵਾਲ ਤਾਂ ਖੜੇ ਹੋ ਰਹੇ ਨੇ ਬਈ, ਪ੍ਰਕਿਰਿਆ ਤੇ ਸਵਾਲ ਖੜੇ ਹੋ ਰਹੇ ਆ, ਕੋਈ ਜਥੇਦਾਰ ਸਾਹਿਬਾਨ ਤੇ ਸਵਾਲ ਨਹੀਂ ਖੜੇ ਹੋ ਰਹੇ, ਮਰਿਆਦਾ ਤੇ ਸਵਾਲ ਖੜੇ ਹੋ ਰਹੇ ਆ, ਗੁਰਮਤਿ ਤੇ ਜਿਹੜੀ ਸਿਧਾਂਤ ਹੈ ਉਹਨਾਂ ਤੇ ਸਵਾਲ ਖੜੇ ਹੋ ਰਹੇ ਆ। ਕਿਉਂਕਿ ਜੋ ਹਜੇ ਤੱਕ ਜਿੰਨਾ ਕੁ ਮੈਨੂੰ ਸੁਣਨ ਨੂੰ ਮਿਲਿਆ, ਪੜ੍ਹਨ ਨੂੰ ਮਿਲਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਜਾਂ ਦਮਦਮਾ ਸਾਹਿਬ ਦੇ ਜਥੇਦਾਰ ਦੀ ਜਦੋਂ ਤਾਜਪੋਸ਼ੀ ਹੁੰਦੀ ਹੈ ਜਾਂ ਉਹਨਾਂ ਨੂੰ ਕਾਰਜਭਾਰ ਦਿੱਤਾ ਜਾਂਦਾ ਤੇ ਉਹਦੇ ਵਿੱਚ ਜਿਹੜੀ ਪਹਿਲੀ ਦਸਤਾਰ ਹੈਗੀ ਹੈ ਉਹ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਦਿੰਦੇ ਆ। ਉਸ ਤੋਂ ਬਾਅਦ sgpc ਵੱਲੋਂ ਦਸਤਾਰ ਦਿੱਤੀ ਜਾਂਦੀ ਹੈ, ਫਿਰ ਅਕਾਲੀ ਦਲ ਦਾ ਨੁਮਾਇੰਦਾ ਆਉਂਦਾ, ਨਿਹੰਗ ਸਿੰਘ ਜਥੇਬੰਦੀਆਂ ਆਉਂਦੀਆਂ, ਕੀਰਤਨ ਦਰਬਾਰ ਸਜਾਇਆ ਜਾਂਦਾ, ਗੁਰੂ ਗੁਰੂ ਦਾ ਪ੍ਰਕਾਸ਼ ਹੁੰਦਾ, ਉਹਦੀ ਗੁਰੂ ਦੀ ਪ੍ਰਕਾਸ਼ ਦੀ ਰੌਸ਼ਨੀ ਦੇ ਵਿੱਚ ਉਹਨੂੰ ਕਾਰਜਭਾਰ ਸੌਂਪਿਆ ਜਾਂਦਾ। ਸਾਰੇ ਜਥੇਬੰਦੀਆਂ ਦੇ ਪ੍ਰਮੁੱਖ, ਦਮਦਮੀ ਟਕਸਾਲ, ਚੀਫ ਖਾਲਸਾ ਦੀਵਾਨ, ਇਹਨਾਂ ਦੇ ਪ੍ਰਮੁੱਖ ਜਿਹੜੇ ਆ ਆਪਣਾ ਉੱਥੇ ਬੋਲਦੇ ਨੇ ਔਰ ਉਹਦੇ ਉੱਤੇ ਸਿੱਖੀ ਦੇ ਉੱਤੇ ਵਿਚਾਰ ਕੀਤਾ ਜਾਂਦਾ। ਔਰ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੋਂ ਵੀ ਜਿਹੜਾ ਇਹਦੀ ਉੱਥੇ ਹੈੱਡ ਗ੍ਰੰਥੀ ਸਾਹਿਬਾਨ ਨਾਂ ਦੀ ਘੋਸ਼ਣਾ ਕਰਦੇ ਆ, ਜੈਕਾਰੇ ਛੱਡੇ ਜਾਂਦੇ ਆ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਤਾਜਪੋਸ਼ੀ ਕੀਤੀ ਜਾਂਦੀ ਹੈ। ਲੇਕਿਨ ਇਹ ਜਿਹੜਾ ਦੋ ਦਿਨ ਪਹਿਲਾਂ, ਦੋ ਦਿਨਾਂ 'ਚ ਹੋ ਗਿਆ ਘਟਨਾਕ੍ਰਮ, ਔਰ ਜਿਸ ਤਰ੍ਹਾਂ ਢਾਈ ਵਜੇ ਤੋਂ ਤਿੰਨ ਵਜੇ ਦੇ ਵਿੱਚ ਹੋਇਆ, ਉਹਨੂੰ ਲੈ ਕੇ ਕਾਫੀ ਸਿੱਖ ਵਿਦਵਾਨਾਂ ਦੇ ਵਿੱਚ ਚਰਚਾ ਵੀ ਚੱਲ ਰਹੀ ਹੈ। ਔਰ ਜਿਹੜੀ ਚਰਚਾ ਚੱਲ ਰਹੀ ਹੈ ਇਸ ਚੀਜ਼ ਦੀ ਚੱਲ ਰਹੀ ਹੈ ਬਈ ਇਹ ਚੋਰੀ ਛਿਪੇ ਜਿਹੜਾ ਅਲਫਾਜ਼, ਮੈਂ ਨਹੀਂ ਕਹਿ ਰਿਹਾ, ਗਿਆਨੀ ਰਘਵੀਰ ਸਿੰਘ ਹੋਰਾਂ ਨੇ ਕਿਹਾ ਕਿ ਇਹਨੂੰ ਚੋਰੀ ਛਿਪੇ ਢੰਗ ਨਾਲ ਕੀਤਾ ਗਿਆ ਤੇ ਕਰਨ ਦੀ ਕੀ ਜ਼ਰੂਰਤ ਪੈ ਗਈ ਸੀ ਜਦੋਂ ਦਸ ਵਜੇ ਦੇ ਬੋਰਡ ਲੱਗੇ ਸੀ। ਹਾਂ, ਦੇਖੋ ਸਭ ਤੋਂ ਵੱਡੀ ਗੱਲ ਹੈਗੀ ਆ ਕਿ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ 'ਤੇ ਗਿਆਨੀ ਕੁਲਦੀਪ ਸਿੰਘ ਜੀ ਦੀ ਕੜਗੱਜ ਜੀ ਦੀ ਤਾਜਪੋਸ਼ੀ ਹੋਣੀ ਸੀ, ਉਹਦੇ ਬਕਾਇਦਾ ਬੋਰਡ ਲੱਗੇ ਹੋਏ ਸਨ। ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਉਹਦਾ ਵਿਰੋਧ ਕੀਤਾ ਜਾਣਾ ਸੀ। sgpc ਨੇ ਟਕਰਾਵ ਨੂੰ ਦੇਖਦੇ ਹੋਏ, ਜੋ ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਇਹਨੂੰ ਬਈ ਕਿੰਤੂ ਪਰੰਤੂ ਨਾ ਹੋਵੇ, ਸਿੱਖਾਂ ਦੇ ਵਿੱਚ ਟਕਰਾਵ ਨਾ ਹੋਵੇ, ਸਿੱਖਾਂ ਦੇ ਵਿੱਚ ਆਪਸ 'ਚ ਖਿਲਾਰਾ ਨਾ ਪੈ ਜੇ, ਜਥੇਬੰਦੀਆਂ ਆਪਸ 'ਚ ਭਿੜ ਨਾ ਪੈਣ, ਉਹਨਾਂ ਨੂੰ ਢਾਈ ਤੋਂ ਤਿੰਨ ਵਜੇ ਦੇ ਵਿਚਕਾਰ ਜਿਹੜਾ ਉਹ ਉਹਨਾਂ ਨੂੰ ਕਾਰਜਭਾਰ ਸੌਂਪ ਦਿੱਤਾ ਗਿਆ। ਲੇਕਿਨ ਉਹਦੇ 'ਚ ਮਰਿਆਦਾ ਦਾ ਉਲੰਘਣ ਹੋ ਗਿਆ, ਗੁਰਮਤਿ ਦਾ ਪ੍ਰਕਾਸ਼ ਨਹੀਂ ਹੋਇਆ।
ਔਰ ਗੁਰੂ ਮਹਾਰਾਜ ਦੀ ਹਾਜ਼ਰੀ ਨਹੀਂ ਹੋਈ, ਜੋ ਵੀਡੀਓ ਨਸ਼ਰ ਹੋਈਆਂ, ਹਾਲਾਂਕਿ sgpc ਦੇ ਜਿਹੜੇ ਹੈਗੇ ਨੇ ਅਹੁਦੇਦਾਰ, ਉਹ ਦਾਅਵਾ ਕਰ ਰਹੇ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈਗਾ ਸੀ, ਲੇਕਿਨ ਜੋ ਵੀਡੀਓ ਨਸ਼ਰ ਹੋ ਰਹੀਆਂ ਉਹਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿਰਾਜਮਾਨ ਨਹੀਂ ਸੀ। ਤੇ ਇਸ ਕਰਕੇ ਕਾਫੀ ਸਵਾਲ ਉੱਠਣੇ ਲਾਜ਼ਮੀ ਹੈ। ਸਿੱਖ ਸੰਗਤਾਂ ਦੇ ਵਿੱਚ ਲਾਜ ਸਵਾਲ ਦਾ ਉੱਠਣੇ ਇਸ ਚੀਜ਼ ਦੇ ਉੱਤੇ ਜ਼ਰੂਰੀ ਹੈ ਵੀ ਗੁਰਮਤਿ ਦਾ ਉਲੰਘਣਾ ਕਿਉਂ ਕੀਤੀ ਗਈ, ਮਰਿਆਦਾ ਦੀ ਜਿਹੜੇ ਪੁਰਾਣੇ ਪਰੰਪਰਾਵਾਂ ਵਾ ਉਹਨਾਂ ਨੂੰ ਕਿਉਂ ਵਾਂਝੇ ਕੀਤਾ ਗਿਆ। ਲੇਕਿਨ ਜੇ ਗੱਲ ਆਪਾਂ ਦੂਜੇ ਬੰਨੋਂ ਸੋਚੀਏ ਤਾਂ ਟਕਰਾਅ ਵੀ ਜਿਹੜਾ ਉਹ ਰੋਕਣਾ ਜ਼ਰੂਰੀ ਹੈ, ਕਿਉਂਕਿ ਅਜੋਕੇ ਦੌਰ ਦੇ ਵਿੱਚ ਦੇਖੋ ਸਾਹਿਬ ਸਿੰਘ ਜੀ, ਮੈਂ ਹੁਣ ਜਿੱਦਾਂ ਤੁਹਾਡੇ ਨਾਲ ਗੱਲ ਕਰ ਰਿਹਾ ਨਾ, ਤੇ ਮੈਂ ਨਾ ਕਈ ਘਟਨਾਵਾਂ ਮੇਰੇ ਦਿਮਾਗ 'ਚ ਇੱਕਦਮ ਘੁੰਮ ਗਈਆਂ ਬਈ ਸਿੱਖ ਪੰਥ ਦੇ ਵਿੱਚ ਇੰਨਾ ਟਕਰਾਵ ਕਿਉਂ ਵੱਧਦਾ ਪਿਆ, ਇੰਨਾ ਖਲਾਰਾ ਕਿਉਂ ਵੱਧਦਾ ਪਿਆ, ਇੰਨਾ ਕੁਛ ਕਿਉਂ ਹੋ ਰਿਹਾ। ਮੈਂ ਇਹੀ ਹਜੇ ਤੱਕ ਗੱਲ ਤਾਂ ਜ਼ਰੂਰ ਤੁਹਾਡੇ ਨਾਲ ਕਰ ਰਿਹਾ, ਲੇਕਿਨ ਮੇਰਾ ਦਿਮਾਗ ਉੱਧਰ ਦੌੜਦਾ ਪਿਆ ਬਈ ਇੰਨਾ ਕਾਹਦੇ ਵਾਸਤੇ ਹੋ ਗਿਆ, ਬਈ ਇਹ ਕਿੱਥੇ ਦੀ ਸਟੇਜ ਆ ਗਈ। ਹਜੇ ਤਾਂ ਖਾਲਸਾ ਪੰਥ ਦੀ ਜਿਹੜੀ ਸਥਾਪਨਾ ਹੈਗੀ ਉਹਨਾਂ ਨੂੰ ਤਿੰਨ ਸੌ ਛੱਬੀ ਸਾਲ ਹੋਏ ਨੇ ਕਰੀਬ, ਔਰ ਜੇ ਗੁਰੂ ਹਜੇ ਇਤਿਹਾਸ ਹੀ ਕੋਈ ਜ਼ਿਆਦਾ ਵੱਡਾ ਨਹੀਂ ਹੈਗਾ, ਲੇਕਿਨ ਜੇ ਕੁਰਬਾਨੀਆਂ ਦਾ ਇਤਿਹਾਸ ਦੇਖਿਆ ਜਾਵੇ ਤਾਂ ਬਹੁਤ ਵੱਡਾ ਹੈਗਾ, ਫਿਰ ਤਾਂ ਉਹਦੀ ਕੋਈ ਮੁਕਾਬਲਾ ਹੀ ਹੈ ਨਹੀਂ ਕਿਸੇ ਕੌਮ ਨਾਲ। ਦੇਖੋ ਹਿੰਦੁਸਤਾਨ ਆਜ਼ਾਦ ਹੋਇਆ, ਮੈਂ ਤੁਹਾਡੇ ਨਾਲ ਗੱਲ ਕਰਦੇ ਕਰਦੇ ਕਈ ਚੀਜ਼ਾਂ ਰੀਕਾਲ ਹੋ ਜਾਂਦੀਆਂ ਨਾ ਅਚਾਨਕ ਗੱਲ ਕਰਦੇ ਕਰਦੇ, ਯਾਰ ਸਿੱਖ ਕੌਮ ਦਾ ਇਤਿਹਾਸ ਕਿੰਨਾ ਕੁਰਬਾਨੀਆਂ ਭਰਿਆ। ਉਹ ਜੇ ਉੱਨੀ ਸੌ ਸੱਤ ਤੋਂ ਉੱਨੀ ਸੌ ਸਤਾਰਾਂ ਤੱਕ ਸਿਰਫ ਦਸ ਸਾਲਾਂ ਦੇ ਮੈਂ ਇਤਿਹਾਸ ਨੂੰ ਦੇਖਾਂ ਨਾ, ਤੇ ਤੁਸੀਂ ਯਕੀਨ ਮੰਨਿਓ ਰੌਂਗਟੇ ਤੁਹਾਡੇ ਖੜ੍ਹੇ ਹੋ ਜਾਣਗੇ। ਇਹ ਦਸਾਂ ਸਾਲਾਂ ਦੇ ਵਿੱਚ ਜਿਹੜਾ ਸੰਤਾਲੀ ਲੋਕਾਂ ਨੂੰ ਜਿਹੜੀ ਹੈ ਨਾ ਉਹ ਫਾਂਸੀ ਦਿੱਤੀ ਗਈ, ਸ਼ਹੀਦ ਕੀਤਾ ਗਿਆ, ਯਾਨੀ ਉਹਨਾਂ ਚੋਂ ਉਨਤਾਲੀ ਸਿੰਘ ਸਨ, ਸਿੱਖ ਸਨ। ਜੇ ਤੀਹ ਲੋਕਾਂ ਨੂੰ ਉਮਰ ਕੈਦ ਕੀਤੀ ਗਈ ਤੇ ਸਤਾਈ ਸਿੱਖ ਸਨ। ਜੇ ਕਾਲੇ ਪਾਣੀ ਭੇਜਿਆ ਗਿਆ ਉਨੱਤੀ ਬੰਦਿਆਂ ਨੂੰ ਅੰਗਰੇਜ਼ਾਂ ਨੇ ਭੇਜਿਆ ਤੇ ਛੱਬੀ ਸਿੱਖ ਸਨ। ਜੇ ਓਵਰਆਲ ਆਪਾਂ ਦੇਖ ਲਈਏ ਆਜ਼ਾਦੀ ਦੇ ਉਸ ਸੰਘਰਸ਼ ਦੇ ਵਿੱਚ ਇੱਕ ਸੌ ਇੱਕੀ ਲੋਕਾਂ ਨੂੰ ਫਾਂਸੀ ਦਿੱਤੀ ਗਈ ਤੇ ਤਰਿਆਨਵੇਂ ਸਿੱਖ ਸਨ। ਯਾਰ ਐਡਾ ਦੇਖੋ ਤੁਸੀਂ ਆਜ਼ਾਦੀ ਨੂੰ ਪਾਉਣ ਲਈ ਕੁਰਬਾਨੀਆਂ ਕਿੰਨੀਆਂ ਸਿੱਖਾਂ ਨੇ ਕੀਤੀਆਂ, ਸਿੱਖਾਂ ਨੇ ਵੱਧ ਚੜ੍ਹ ਕੇ ਮਤਲਬ ਜਿਹੜੀਆਂ ਹਰ ਜਗ੍ਹਾ ਦੇ ਉੱਤੇ ਕੀਤੀਆਂ। ਮੈਂ ਉਹ ਸੋਚਦਾ ਪਿਆ ਸੀਗਾ ਵੀ ਮੁਗਲਾਂ ਦੀ ਜਦੋਂ ਲੜਾਈ ਚੱਲ ਰਹੀ ਸੀਗੀ ਤੇ ਇੱਕ ਜਗ੍ਹਾ 'ਤੇ ਆ ਕੇ ਨਾ ਤੋਪ ਦਾ, ਇਤਿਹਾਸ ਦੇ ਵਿੱਚ ਦਰਜ ਹੈ ਗੱਲਾਂ, ਮੇਰੇ ਆਪਣੇ ਵੱਲੋਂ ਨਹੀਂ, ਤੋਪ ਦਾ ਜਿਹੜਾ ਨਾ ਇੱਕ ਪਹੀਆ ਉਹ ਟੁੱਟ ਗਿਆ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਸੀਗੀਆਂ, ਉੱਥੋਂ ਘੋਸ਼ਣਾ ਹੋਈ ਬਈ ਇਹ ਹੁਣ ਤੋਪਾਂ ਕਿੱਦਾਂ ਚਲਾਵਾਂਗੇ। ਸਿੰਘ ਕਹਿੰਦੇ ਅਸੀਂ ਮੋਢਾ ਦੇਵਾਂਗੇ, ਕਿਉਂਕਿ ਜਦੋਂ ਤੋਪ ਦਾ ਗੋਲਾ ਚੱਲਦਾ ਤੇ ਮੋਢਾ ਪਾੜ ਵੀ ਸਕਦਾ। ਸ਼ਹੀਦੀ ਪੱਕੀ ਸੀ, ਉਹ ਲਿਖੀ ਸੀ ਸ਼ਹੀਦੀ। ਤੋਪ ਦਾ ਗੋਲਾ ਮੋਢੇ 'ਤੇ ਰੱਖ ਕੇ ਚਲਾਉਣਾ ਛੋਟੀ ਗੱਲ ਨਹੀਂ ਸੀ। ਉਹ ਤੁਸੀਂ ਮੰਨ ਸਕਦੇ ਹੋ ਸਭ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਜਥੇਦਾਰ ਸੀ ਉਹਨੇ ਆਪਣਾ ਮੋਢਾ ਦਿੱਤਾ, ਕਹਿੰਦਾ ਮੇਰੇ ਤੋਂ ਸ਼ੁਰੂਆਤ ਹੋ ਗਈ ਤੇ ਲੋ ਲੜ ਪਏ ਸਿੰਘ, ਪਹਿਲਾਂ ਮੈਂ ਮੋਢਾ ਦਊਂਗਾ, ਪਹਿਲਾਂ ਮੈਂ ਮੋਢਾ ਦਊਂਗਾ। ਉਹ ਅੱਜ ਕਿੱਥੇ ਹੈ?
ਉਹ ਇਤਿਹਾਸ ਕਿੱਥੇ ਹੈ? ਕੋਈ ਕੋਈ ਇਹ ਨਹੀਂ ਹੈਗਾ ਦਸ ਹਜ਼ਾਰ ਸਾਲ ਪੁਰਾਣਾ ਇਤਿਹਾਸ ਹੈ, ਕੋਈ ਹਜ਼ਾਰਾਂ ਬੱਧੀ ਸਨਾਤਨੀ ਧਰਮ ਵਾਂਗੂ ਜਾਂ ਹੋਰ ਵੈਦਿਕ ਧਰਮ ਵਾਂਗੂ ਹੈਗੀਆਂ ਚੀਜ਼ਾਂ। ਇਹ ਇਹ ਤਾਂ ਯਾਰ ਤਾਜ਼ੀਆਂ ਹੈਗੀਆਂ ਵਾ, ਇਹ ਇਤਿਹਾਸ ਤਾਂ ਤਾਜ਼ਾ ਇਤਿਹਾਸ ਹੈ। ਜੇ ਇਹ ਇਤਿਹਾਸ ਹੋਰ ਪੰਜ ਸੌ ਸਾਲ, ਹਜ਼ਾਰ ਸਾਲ ਅੱਗੇ ਚਲਾ ਗਿਆ, ਫਿਰ ਤਾਂ ਡਿ ਸਾਰੀਆਂ ਚੀਜ਼ਾਂ ਡਿਲੀਟ ਹੋ ਜਾਣਗੀਆਂ, ਇਹ ਤਾਂ ਮਨ ਚੋਂ ਨਿਕਲ ਜਾਣਗੀਆਂ, ਕਿਉਂਕਿ ਜਿਹੜਾ ਹੁਣ ਦੌਰ ਚੱਲ ਰਿਹਾ, ਦੌਰ ਤਾਂ ਹਜੇ ਤਾਂ ਇਹੀ ਦੌਰ ਚੱਲ ਰਿਹਾ, ਇੱਕ ਦੂਜੇ ਨਾਲ ਕਿਵੇਂ ਲਾਹਣਾ, ਇੱਕ ਦੂਜੇ ਨੂੰ ਕਿਵੇਂ ਨੀਵਾਂ ਦਿਖਾਉਣਾ। ਸਿੱਖ ਕੌਮ ਤਾਂ ਉਹ ਚੁਲਝੀ ਪਈ ਹੈ। ਤੇ ਅੱਜ ਕਿੱਥੇ ਮੈਨੂੰ ਇਹ ਦੱਸੋ ਇਤਿਹਾਸ 'ਚ ਉਹੋ ਦੀਆਂ ਕਿੱਥੋਂ ਵਰਣਨ ਜਿਹੜੇ ਹੈਗੇ ਨੇ, ਕਿੱਥੋਂ ਅੱਜ ਦੀ ਡੇਟ 'ਚ ਉੱਦਾਂ ਦੇ ਮਿਲਦੇ ਨੇ ਜਿਹੜੇ ਕਹਿੰਦੇ ਸੀ ਅਸੀਂ ਗੁਰੂ ਦੇ ਗੁਰੂ ਦੇ ਨਾਂ ਦੇ ਉੱਤੇ ਸ਼ਹੀਦੀ ਲੈਣ ਲਈ ਸਭ ਤੋਂ ਅੱਗੇ ਹੁੰਦੇ ਸੀਗੇ? ਕਿੱਥੇ ਹੈਗੇ ਮੈਨੂੰ ਇਹ ਦੱਸੋ। ਕਹਿਣਾ ਭਾਜੀ ਸੌਖਾ, ਜਲਿਆਂ ਵਾਲੇ ਬਾਗ ਦੇ ਸਾਕੇ ਦੇ ਵਿੱਚ ਤਿੰਨ ਸੌ ਤੇਰਾਂ ਸੌ ਲੋਕ ਸ਼ਹੀਦ ਹੋਏ, ਅੱਠ ਸੌ ਸਿੱਖ ਸੀ। ਤੇ ਛੋਟਾ ਘੱਲੂਘਾਰਾ ਹੋਇਆ, ਸੱਤ ਤੋਂ ਅੱਠ ਹਜ਼ਾਰ ਸਿੰਘ ਸ਼ਹੀਦ ਹੋਇਆ। ਤੇ ਮੈਂ ਤੁਹਾਨੂੰ ਅੱਜ ਗੱਲ ਦੱਸਦਾ, ਮੈਨੂੰ ਚਲੋ ਮੈਂ ਐਜ਼ ਏ ਹਿੰਦੂ ਦੱਸਦਾ ਪਿਆ, ਮੈਨੂੰ ਕੋਈ ਹਿੰਦੂ ਆ, ਮੈਂ ਹਿੰਦੂ ਧਰਮ 'ਚ ਮੇਰਾ ਜਨਮ ਹੋਇਆ, ਲੇਕਿਨ ਦੱਸਦਾ ਪਿਆ ਉਹ ਹਿੰਦੂ ਧਰਮ ਦੇ ਪਹਾੜੀ ਰਾਜ ਦੇ ਲੋਕਾਂ ਨੇ ਸਿੱਖਾਂ ਦੀਆਂ ਟੋਲੀਆਂ ਨੂੰ ਛੋਟੇ ਘੱਲੂਘਾਰੇ 'ਚ ਮੁਗਲਾਂ ਦੇ ਨਾਲ ਰਲ ਕੇ ਸ਼ਹੀਦ ਕਰਾਇਆ, ਜਿਨ੍ਹਾਂ ਸਿੰਘਾਂ ਨੇ ਹਿੰਦੂਆਂ ਨੂੰ ਇਸ ਦੇਸ਼ ਦੇ ਵਿੱਚ ਬਚਾਇਆ, ਜਿਨ੍ਹਾਂ ਦੇ ਗੁਰੂਆਂ ਨੇ ਕੁਰਬਾਨੀਆਂ ਦੇ ਕੇ ਹਿੰਦ ਹਿੰਦੂਆਂ ਦੇ ਧਰਮ ਨੂੰ, ਕਸ਼ਮੀਰੀ ਪੰਡਤਾਂ ਦੀ ਰੱਖਿਆ ਕੀਤੀ। ਤੇ ਉਹੀ ਪਹਾੜੀ ਰਾਜਿਆਂ ਨੇ ਥੋੜ੍ਹੇ ਸਾਲਾਂ ਬਾਅਦ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਦੀ ਵੀ ਘੇਰਾਬੰਦੀ ਕਰਨ ਦੀ ਕੋਸ਼ਿਸ਼ ਕੀਤੀ, ਤੇ ਫਿਰ ਇਹ ਜਿਹੜਾ ਛੋਟੇ ਘੱਲੂਘਾਰੇ ਦੇ ਵਿੱਚ ਜਿਹੜਾ ਜਸਪਤ ਰਾਏ ਦਾ ਉਹ ਹੋਇਆ ਸੀ, ਉਹਦੇ ਮੌਤ ਤੋਂ ਬਾਅਦ ਘੱਲੂਘਾਰਾ, ਉਹਦੇ ਵਿੱਚ ਸਿੰਘਾਂ ਦੀਆਂ ਸ਼ਹਾਦਤਾਂ ਦੇ ਵਿੱਚ ਉਹਨਾਂ ਨੇ ਯੋਗਦਾਨ ਪਾਇਆ। ਉਹਨਾਂ ਨੇ ਘੇਰਾਬੰਦੀ ਕੀਤੀ ਇੱਕ ਸਾਈਡ ਤੋਂ, ਲਾਹੌਰ ਦੀਆਂ ਫੌਜਾਂ ਉੱਧਰੋਂ ਆਈਆਂ ਮੁਗਲਾਂ ਦੀਆਂ, ਤੇ ਘੇਰਾਬੰਦੀ ਕਰਕੇ ਉਹਨਾਂ ਨੇ ਸਿੰਘ ਸ਼ਹੀਦ ਕੀਤੇ। ਮੈਂ ਮਨ 'ਚ ਇਹ ਸੋਚਦਾ ਪਿਆ ਬਈ ਇਸਦਾ ਮਤਲਬ ਸੈਲਫਨੈਸ ਰਹਿ ਗਈ ਹੈ, ਬਸ ਠੀਕ ਹੈ ਮੇਰਾ ਕੰਮ ਨਿਕਲ ਗਿਆ ਜੋ ਹੈਗਾ। ਇਹ ਇੰਨਾ ਕੁਛ ਉਸ ਦੌਰ ਤੋਂ ਚੱਲਦਾ ਚੱਲਦਾ ਕਿੱਥੇ ਆ ਕੇ ਖੜ੍ਹਾ ਹੋ ਗਿਆ, ਔਰ ਅੱਜ ਦੇ ਦੌਰ ਦੇ ਵਿੱਚ ਕੋਈ ਪੰਥ ਦੇ ਉੱਤੇ ਕੋਈ ਗੱਲ ਹੀ ਨਹੀਂ ਕਰਕੇ ਰਾਜੀ, ਕੁਰਬਾਨੀਆਂ ਦੀ ਕੋਈ ਗੱਲ ਕਰਕੇ ਰਾਜੀ ਨਹੀਂ। ਕੋਈ ਇਹ ਦੇਖਣਾ ਚਾਹੀਦਾ ਬਈ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ। ਸਤੀ ਦਾਸ, ਭਾਈ ਸਤੀ ਦਾਸ ਨੂੰ ਜਿਹੜਾ ਰੂੰ ਦੇ ਵਿੱਚ ਲਪੇਟ ਕੇ ਸਾੜ ਦਿੱਤਾ ਗਿਆ, ਸਿਰਫ ਕਹਿੰਦੇ ਅਸੀਂ ਗੁਰੂ ਗੁਰੂ ਦੇ ਸਿੱਖ ਹਾਂ, ਗੁਰੂ ਦੀ ਸਿੱਖੀ ਨਹੀਂ ਛੱਡਣੀ। ਭਾਈ ਮਤੀ ਦਾਸ ਨੂੰ ਆਰੇ ਨਾਲ ਕਟਵਾ ਦਿੱਤਾ ਗਿਆ। ਅਠਾਰਾਂ ਸਾਲਾਂ ਦੇ ਨੌਜਵਾਨ ਗੁਰਦਾਸ ਨੰਗਲ ਦੀ ਗੜ੍ਹੀ ਦਾ ਤੁਹਾਨੂੰ ਵਾਕਿਆ ਸੁਣਾਨਾ। ਉਹਨੂੰ ਫੜ ਲਿਆ ਮੂੰਹ ਤੇ ਉਹਨੂੰ ਕਹਿੰਦੇ ਵੀ ਤੂੰ ਗੁਰੂ ਦਾ ਸਿੱਖ ਹੈ, ਤੈਨੂੰ ਛੱਡਣਾ ਨਹੀਂ।
ਉਹਦੀ ਮਾਂ ਰਾਜੇ ਕੋਲ ਬਿਲਕਦੀ ਗਈ ਬਈ ਮੇਰਾ ਪੁੱਤ ਨਿਰਦੋਸ਼ ਹੈ, ਇਹਨੂੰ ਛੱਡ ਦਿਓ। ਉਹ ਮਾਂ ਦੇ ਗਲ ਪੈ ਗਿਆ, ਕਹਿੰਦਾ ਮੈਂ ਗੁਰੂ ਦਾ ਸਿੱਖ ਹਾਂ, ਪਿੱਛੇ ਹਟ ਜਾ, ਮੈਂ ਕੁਰਬਾਨੀ ਦੇਣੀ ਹੈ, ਮੈਂ ਸ਼ਹੀਦਾਂ ਦੀ ਕਤਾਰ 'ਚ ਖੜ੍ਹੇ ਹੋਣਾ, ਮੈਂ ਗੁਰੂ ਦਾ ਸਿੱਖ ਹਾਂ। ਉਹ ਸਿੱਖੀ ਅੱਜ ਨਜ਼ਰ ਥੋੜ੍ਹਾ ਆਉਂਦੀ। ਹੁਣ ਆਪਾਂ ਜਿਹੜਾ ਆਪਣਾ ਇਤਿਹਾਸ, ਜਿਹੜਾ ਸਿੱਖਾਂ ਦਾ ਇਤਿਹਾਸ ਹੈ ਪੁਰਾਣਾ, ਕੁਰਬਾਨੀਆਂ ਭਰਿਆ, ਇੱਕ ਤਾਂ ਸਿੱਖੀ ਦੇ ਉੱਤੇ ਬਾਹਰੋਂ ਹਮਲੇ ਹੋ ਰਹੇ ਆ, ਇੱਕ ਅੰਦਰੋਂ ਹਮਲੇ ਹੋ ਰਹੇ ਆ। ਬਾਹਰੋਂ ਤਾਂ ਸਿੱਖੀ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਬਾਹਰੋਂ ਕਿੱਥੋਂ ਕੀਤੀ ਜਾ ਰਹੀ ਹੈ? ਉਹਨਾਂ ਹਾਕਮ ਧਿਰਾਂ ਵੱਲੋਂ ਕੀਤੀ ਜਾਂਦੀ ਹੁੰਦੀ ਹੈ ਜਿਹੜੇ ਸੋਚਦੇ ਨੇ ਵੀ ਸਿੱਖਾਂ ਸਿੱਖਾਂ ਦੀ ਮਾਰਸ਼ਲ ਕੌਮ ਹੈ, ਜੇ ਇਹ ਅੱਗੇ ਵੱਧਦੀ ਰਹੀ ਤੇ ਇਹ ਮਹਾਰਾਜਾ ਰਣਜੀਤ ਸਿੰਘ ਵਾਂਗੂ ਫੈਲ ਜਾਣੀ ਹੈ। ਦੂਸਰੀ ਜਿਹੜੀ ਗੱਲ ਹੈ, ਦੇਖੋ ਮੈਨੂੰ ਕੋਈ ਆਲੋਚਨਾ ਕੋਈ ਮੇਰੀ ਕਰੇ, ਮੈਨੂੰ ਇਸ ਚੀਜ਼ਾਂ ਦੀ ਕੋਈ ਪਰਵਾਹ ਨਹੀਂ ਹੁੰਦੀ, ਲੇਕਿਨ ਗੱਲ ਸੱਚ ਰਹਿਣੀ ਹੈ। ਦੂਜੀ ਜਿਹੜੀ ਗੱਲ ਹੈ ਕਿ ਸਿੱਖਾਂ ਦੇ ਅੰਦਰੂਨੀ ਟਕਰਾਵ, ਜਿਹਦੇ ਵਿੱਚ ਆਪਾਂ ਹੁਣ ਡਿਸਕਸ ਕਰ ਰਹੇ ਹਾਂ, ਇਹ ਵੱਧਦੇ ਪਏ ਨੇ, ਦਿਨ ਪ੍ਰਤੀ ਦਿਨ ਵੱਧਦੇ ਪਏ ਨੇ, ਘਟਣੇ ਚਾਹੀਦੇ ਆ। ਇੱਕ ਜਿਹੜਾ ਵਾ ਭਾਈ ਫੂਲਾ ਸਿੰਘ ਨੂੰ, ਅਕਾਲੀ ਫੂਲਾ ਸਿੰਘ ਨੂੰ ਇਸ ਕਰਕੇ ਯਾਦ ਕੀਤਾ ਜਾਂਦਾ, ਉਹਨਾਂ ਵਰਗਾ ਨਿਧੜਕ, ਉਹਨਾਂ ਵਰਗਾ ਸੂਝਵਾਨ, ਉਹਨਾਂ ਤ ਵਰਗਾ ਜੁਝਾਰੂ ਜਥੇਦਾਰ ਨਹੀਂ ਹੋਣਾ, ਜਿਹਨੇ ਸਿੱਖ ਕੌਮ ਦੇ ਟਕਰਾਵ ਨੂੰ ਖਤਮ ਕੀਤਾ। ਅੱਜ ਲੋੜ ਹੈ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਦੀ, ਜਿਹੜਾ ਇਹ ਸਿੱਖ ਕੌਮ 'ਚ ਰੋਜ਼ ਨਵਾਂ ਖਿਲਾਰਾ ਪੈ ਰਿਹਾ, ਰੋਜ਼ ਧਾਰਮਿਕ ਸੰਸਥਾਵਾਂ ਦਾ, ਸੰਪਰਦਾਵਾਂ ਦਾ ਘਾਣ ਹੋ ਰਿਹਾ। ਮੈਂ ਇਹ ਸਮਝਦਾ ਬਈ ਜਿੰਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਜਾਂ ਜਿੱਦਾਂ ਜਥੇਦਾਰਾਂ ਨਾਲ ਹੋ ਰਿਹਾ, ਇਹ ਸਿੱਖੀ ਦਾ ਘਾਣ ਹੋ ਰਿਹਾ ਸਿੱਧੇ ਤੌਰ 'ਤੇ। ਇਹ ਗੁ ਉਹਨਾਂ ਦੀ ਮਰਿਆਦਾ ਦਾ ਘਾਣ ਜਿਹੜਾ ਸਿੱਖੀ ਦਾ ਘਾਣ ਹੈ, ਇਹਨੂੰ ਸਮਝਣਾ ਪਏਗਾ। ਇਹਦੇ ਨਾਲ ਕਮਜ਼ੋਰ ਹੋ ਰਿਹਾ। ਫਿਰ ਫਿਰ ਕਹਿੰਦੇ ਆ ਜੀ ਧਰਮ ਪਰਿਵਰਤਨ ਵੱਧਦਾ। ਧਰਮ ਪਰਿਵਰਤਨ ਕਿਉਂ ਵੱਧਦਾ? ਜਦੋਂ ਇੱਦਾਂ ਦੇ ਖਿਲਾਰੇ ਦੇਖਦੇ ਆ, ਇਕੱਲੇ ਦੇਖਦੇ ਆ, ਦੂਜੇ ਧਰਮਾਂ ਦੇ ਲੋਕ ਅੱਗੇ ਬੈਠੇ ਹੁੰਦੇ, ਜਾਲ ਵਿਛਾ ਕੇ ਆ ਜਾਓ ਬਈ ਠੀਕ ਹੈ, ਬੰਦਾ ਇੱਥੋਂ ਪਰੇਸ਼ਾਨ ਹੈ, ਹਤਾਸ਼ ਹੈ, ਨਿਰਾਸ਼ ਹੈ, ਤੁਸੀਂ ਆ ਜਾਓ। ਉਹਨੂੰ ਰਸਤਾ ਦਿਖਾਉਂਦੇ ਆ, ਉਹ ਉੱਧਰ ਤੁਰ ਪੈਂਦਾ। ਫਿਰ ਅਸੀਂ ਕਹਿੰਦੇ ਧਰਮ ਪਰਿਵਰਤਨ ਸ਼ੁਰੂ ਹੋ ਜਾਂਦਾ। ਔਰ ਜਿਹੜੀ ਇਹ ਸਟੇਟ ਗੁਰਸਿੱਖਾਂ ਦੀ ਸਟੇਟ ਹੈ, ਗੁਰੂਆਂ ਦੀ ਦਿੱਤੀ ਹੋਈ ਸਾਨੂੰ ਇਹ ਧਰਤੀ ਹੈ, ਇੱਥੇ ਸਭ ਤੋਂ ਜ਼ਿਆਦਾ ਧਰਮ ਪਰਿਵਰਤਨ ਹੈ। ਇਹ ਇਸੇ ਕਰਕੇ ਵੱਧ ਰਿਹਾ ਕਿ ਜਿਹੜਾ ਸਿੱਖ ਕੌਮ ਦੇ ਅੰਦਰ ਖਿਲਾਰਾ ਪੈ ਰਿਹਾ, ਜਿਹੜੇ ਆਪਣੇ ਸਿਧਾਂਤ ਹੈ ਉਹਨਾਂ ਦਾ ਉਲੰਘਣ ਹੋ ਰਿਹਾ। ਅੱਜ ਮੈਂ ਤਾਂ ਕਹਿੰਦਾ ਵਾਂ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ ਅਠਾਰਾਂ ਸਾਲਾਂ ਦੇ ਉਸ ਸ਼ੂਰਵੀਰ ਬਾਰੇ, ਗੁਰਦਾਸ ਬਾਰੇ, ਉਹਦੀ ਹਿਸਟਰੀ ਕੱਢ ਕੇ ਪੜ੍ਹਨ, ਪੜ੍ਹਾਈ ਆਉਣੀ ਚਾਹੀਦੀ ਹੈ ਬਈ ਸਿੱਖ ਕੌਮ ਕਿੱਥੋਂ ਨਿਕਲੀ ਹੋਈ ਹੈ। ਅਠਾਰਾਂ ਸਾਲ ਦਾ ਬੱਚਾ ਹੁੰਦਾ ਕੀ ਹੈ, ਜਿਹਨੇ ਆਪਣੇ ਗੁਰੂਆਂ ਲਈ ਕੁਰਬਾਨੀ ਦਿੱਤੀ ਹੈ। ਅਤੇ ਅੱਜ ਕੀ ਹੋ ਰਿਹਾ? ਅੱਜ ਖਿਲਾਰੇ ਪੈ ਰਹੇ ਨੇ। ਉਹੀ ਹੋ ਰਿਹਾ ਬਈ ਜਿਹੜਾ ਗਿਆਨੀ ਰਘਵੀਰ ਸਿੰਘ ਹੋਣਾਂ ਨੇ ਆਪਣਾ ਜ਼ਾਹਰ ਕੀਤਾ ਕਿ ਸਾਰੇ ਮਰਿਆਦਾ ਦਾ ਉਲੰਘਣ ਕਰਤਾ ਗਿਆ, ਸਾਰੇ ਕੁਛ ਕਰਕੇ ਅਤੇ ਸਿਰਫ ਅਤੇ ਸਿਰਫ ਇੱਕ ਜਿਹੜੀ ਹੈ ਉਹਨਾਂ ਦੀ ਤਾਜਪੋਸ਼ੀ ਕਰ ਦਿੱਤੀ ਗਈ। ਲੇਕਿਨ ਗੱਲ ਇਹ ਹੈ ਕਿ ਉਹ ਤਖਤ 'ਤੇ ਬੈਠ ਗਏ ਨੇ, ਉਹਨਾਂ ਦੇ ਉੱਤੇ ਬਹੁਤ ਲੋਕਾਂ ਦੀਆਂ ਹੈਗੀਆਂ ਉਹਨਾਂ ਤੋਂ ਇੱਛਾਵਾਂ ਵੀ ਇਹ ਸਿੱਖ ਪੰਥ ਦੇ ਅੰਦਰ ਜਾਂ ਜੋ ਧਾਰਮਿਕ ਖਿਲਾਰੇ ਪੈ ਰਹੇ ਨੇ, ਪੰਥਕ ਖਿਲਾਰੇ ਪੈ ਰਹੇ ਨੇ, ਇਹਨੂੰ ਸਮੇਟਣਗੇ ਔਰ ਅਕਾਲੀ ਫੂਲਾ ਸਿੰਘ ਵਰਗਾ ਇੱਕ ਰੌਦਰ ਰੂਪ ਅਖਤਿਆਰ ਕਰਨਗੇ।
ਡਾਕਟਰ ਸਾਹਿਬ, ਇਹਦੇ ਦਰਮਿਆਨ ਅੱਜ ਕੁਲਵੰਤ ਸਿੰਘ ਮੰਨਣ ਹੋਣਾਂ ਦੇ ਘਰ ਦੇ ਬਾਹਰ ਵੀ ਭਾਰੀ ਜਮਾਵੜਾ ਹੋਇਆ ਔਰ ਖਾਸ ਤੌਰ ਦੇ ਉੱਤੇ ਲੋਕ ਲੜਨਾ ਸ਼ੁਰੂ ਕਰ ਗਏ ਸੀ, ਦੋ ਧੜੇ ਆਪਸ ਦੇ ਵਿੱਚ ਉਲਝਣਾ ਸ਼ੁਰੂ ਕਰ ਗਏ ਸੀ। ਜੇ ਪੁਲਿਸ ਉੱਥੇ ਨਾ ਹੁੰਦੀ ਤਾਂ ਹਾਲਾਤ ਹੋਰ ਤਣਾਅਪੂਰਵਕ ਹੋ ਸਕਦੇ ਸੀ। ਉਹ ਤੁਸੀਂ ਕਿਸ ਤਰ੍ਹਾਂ ਦੇਖਦੇ?
ਦੇਖੋ, ਇਹ ਕੁਲਵੰਤ ਸਿੰਘ ਮੰਨਣ ਹੋਰਾਂ ਦਾ ਜਿਹੜੇ ਉਹ ਚੀਫ ਸੈਕਟਰੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੇ ਦੋ ਦਿਨ ਪਹਿਲਾਂ ਬੜੇ ਹੀ, ਕਿਉਂਕਿ ਉਹ ਵੀ ਗੁਰਸਿੱਖ ਨੇ, ਮੇਰਾ ਉਹਨਾਂ ਨਾਲ ਨਿੱਜੀ ਪਿਆਰ ਵੀ ਹੈ, ਸਤਿਕਾਰ ਵੀ ਹੈ, ਮੇਰਾ ਦਿਲ ਦੀ ਸਾਂਝ ਵੀ ਹੈ, ਲੰਬੇ ਸਮੇਂ ਤੋਂ ਕਰੀਬ ਪੱਚੀਆਂ ਸਾਲਾਂ ਤੋਂ ਮੇਰੇ ਨਾਲ ਉਹਨਾਂ ਦੀ ਸਾਂਝ ਹੈ। ਉਹ ਇੱਕ ਪੂਰਨ ਗੁਰਸਿੱਖ ਹੈਗੇ ਆ, ਉਹ ਬੜੀ ਨੇਕ ਦਿਲੀ ਔਰ ਜਿੰਦਾ ਇਨਸਾਨ ਹੈ। ਉਹਨਾਂ ਨੇ ਆਪ ਕਹਿ ਦਿੱਤਾ ਕਿ ਮੈਨੂੰ ਕਹਿੰਦੇ ਪਤਾ ਹੀ ਨਹੀਂ, ਇਹ ਬਹੁਤ ਮੰਦਭਾਗਾ। ਉਹਨਾਂ ਨੇ ਵੀ ਉਹੀ ਇਸਤੇਮਾਲ ਕੀਤੇ ਅੱਖਰ ਜੋ ਬਿਕਰਮ ਸਿੰਘ ਮਜੀਠੀਆ ਨੇ ਕੀਤੇ ਆ, ਬਈ ਇਹ ਮੰਦਭਾਗਾ। ਤੇ ਦੂਜਾ ਉਹਨਾਂ ਨੇ ਕਿਹਾ ਵੀ ਮੇਰੀ ਨੌਲੇਜ ਨਹੀਂ, ਮੈਨੂੰ ਵਿਸ਼ਵਾਸ ਨਹੀਂ ਦਿੱਤਾ ਗਿਆ। ਹੋਰ ਇਸ ਤੋਂ ਵੱਧ ਉਹ ਕੀ ਕਹਿ ਦੇਣ? ਸਭ ਨੂੰ ਪਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਹੁਕਮ ਕਿੱਦਾਂ ਲਾਗੂ ਹੁੰਦੇ ਆ, ਕਿੱਥੋਂ ਆਉਂਦੇ ਆ, ਦੱਸਣ ਦੀ ਲੋੜ ਨਹੀਂ ਹੈਗੀ। ਦੂਸਰੀ ਜਿਹੜੀ ਗੱਲ ਹੈ ਕਿ ਅੱਜ ਉੱਥੇ ਹੋਲੇ ਮਹੱਲੇ ਨੂੰ ਲੈ ਕੇ ਉਹਨਾਂ ਦੇ ਘਰੇ ਮੀਟਿੰਗ ਚੱਲ ਰਹੀ ਸੀ, ਕਿਉਂਕਿ ਜਿਹੜਾ ਲੰਮੇ ਪਿੰਡ ਚੌਂਕ ਤੋਂ ਚੁਗਿੱਟੀ ਚੌਂਕ ਤੱਕ, ਜਿੱਥੇ ਤੱਕ ਇੰਡੀਅਨ ਆਇਲ ਆ, ਉੱਥੇ ਲੰਗਰ ਲਗਾਏ ਜਾਂਦੇ ਆ। ਉਹ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ ਕੁਲਵੰਤ ਸਿੰਘ ਮੰਨਣ, ਉਹਨਾਂ ਦੀ ਕੋਠੀ ਦੇ ਵਿੱਚ ਮੀਟਿੰਗ ਚੱਲ ਰਹੀ ਸੀ ਜਿੱਥੇ ਉੱਘੇ ਅਕਾਲੀ ਲੀਡਰ ਸਾਰੇ ਮੌਜੂਦ ਸਨ ਔਰ ਤਿਆਰੀਆਂ ਚੱਲ ਰਹੀਆਂ ਸੀ ਵੀ ਹੋਲੇ ਮਹੱਲੇ ਦਾ ਜਿਹੜਾ ਲੰਗ ਆਪਾਂ ਇੱਥੋਂ ਨਿਕਲਣਾ, ਲੰਗਰ ਲਗਾਉਣੇ ਨੇ ਆਪਾਂ ਹੋਲੇ ਮਹੱਲੇ ਦੇ ਜਿਹੜੇ ਲੋਕ ਸੰਗਤਾਂ ਨੇ ਆਉਣਾ ਉਹਨਾਂ ਦੇ ਲਈ ਵੱਖ-ਵੱਖ ਲੰਗਰ ਕਿਹੜਾ ਕਿੱਥੇ ਲੱਗੇਗਾ, ਚਾਹ ਪ੍ਰਸ਼ਾਦ ਕਿੱਥੇ ਲੱਗੇਗਾ, ਜਾਂ ਹੋਰ ਲੰਗਰ ਦੇ ਬੈਠਣ ਦੀ ਵਿਵਸਥਾ ਕਿੱਥੇ ਹੋਏਗੀ, ਸਿੰਘਾਂ ਦੇ ਵਿਸ਼ਰਾਮ ਕਰਨ ਦੀ, ਆਰਾਮ ਕਰਨ ਦੀ ਕਿੱਥੇ ਕੋਈ ਟੈਂਟ ਲਗਾਏ ਜਾਣਗੇ, ਉਹ ਸਾਰੀਆਂ ਤਿਆਰੀਆਂ ਹੋ ਰਹੀਆਂ ਸੀ, ਉਹਦੇ ਬਾਰੇ ਚਰਚਾ ਚੱਲ ਰਹੀ ਸੀ। ਤੇ ਉੱਥੇ ਸਿੱਖ ਤਾਲਮੇਲ ਕਮੇਟੀ ਜਿਹੜੀ ਜਲੰਧਰ ਤੋਂ ਹੈ, ਉਹ ਉਹਨਾਂ ਨੇ ਉੱਥੇ ਧਰਨਾ ਲਗਾਇਆ ਔਰ ਧਰਨਾ ਲਗਾਉਣ ਤੋਂ ਬਾਅਦ ਉੱਥੇ ਆਪਸ ਦੇ ਵਿੱਚ ਅਕਾਲੀ ਲੀਡਰ ਜਿਹੜੇ ਸੀ ਉਹਨਾਂ ਦੀ ਬਹਿਸਬਾਜ਼ੀ ਵੀ ਹੋਈ ਔਰ ਨਾਅਰੇਬਾਜ਼ੀ ਵੀ ਹੋਈ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਮੰਨਣ ਦੇ ਜਿਹੜੇ ਸਮਰਥਕ ਸੀ ਉਹਨਾਂ ਨੇ ਕੀਤਾ ਵੀ ਹੈ। ਔਰ ਇੱਧਰੋਂ ਜਿਹੜਾ ਵਾ ਦੂਜੇ ਪਾਸਿਓਂ ਸਿੱਖ ਤਾਲਮੇਲ ਕਮੇਟੀ ਹੋਰਾਂ ਨੇ ਸਿਰਫ ਇਹ ਗੱਲ ਕੀਤੀ ਹੈ ਵੀ ਜਿਹੜੀ ਤੁਸੀਂ ਤਰਜਮਾਨੀ ਹੈਗੀ ਆ ਜਾਂ ਜਿਹੜੇ ਤੁਸੀਂ ਸਾਈਨ ਕਰਨੇ ਆ ਗਿਆਨੀ ਰਘਬੀਰ ਸਿੰਘ ਜੀ ਦੀ ਜਿਹੜੀ ਸੇਵਾ ਮੁਕਤੀ ਦੇ ਉੱਤੇ, ਉਹ ਤੁਸੀਂ ਹਜੇ ਨਾ ਕਰਿਓ, ਕਿਉਂਕਿ ਇਹ ਬਹੁਤ ਵੱਡਾ ਘਾਣ ਸਾਡੇ ਸਿੱਖਾਂ ਨਾਲ ਕੀਤਾ ਗਿਆ, ਇਹਦੇ ਨਾਲ ਸਿੱਖ ਸੰਗਤ 'ਚ ਰੋਸ਼ ਹੈ। ਮੈਂ ਤੁਹਾਨੂੰ ਇਹੀ ਗੱਲਾਂ ਕਹੀਆਂ ਕਿ ਜਿਹੜੇ ਜਿਹੜਾ ਹੁੰਦਾ ਕੀ ਹੈਗਾ, ਜਦੋਂ ਕੋਈ ਕੌਮ ਬਹੁਤ ਇਕਜੁੱਟ ਹੋ ਕੇ, ਜਿਹਦਾ ਇਤਿਹਾਸ ਜਿਹੜਾ ਵਾ ਉਹ ਇਤਿਹਾਸ ਕੁਰਬਾਨੀਆਂ ਨਾਲ, ਸ਼ਹਾਦਤਾਂ ਨਾਲ, ਸ਼ੂਰਵੀਰਾਂ ਨਾਲ ਭਰਿਆ ਹੋਵੇ, ਅਤੇ ਜਿਹੜੀਆਂ ਮੌਜੂਦਾ ਦੌਰ ਦੀਆਂ ਸਰਕਾਰਾਂ ਹੁੰਦੀਆਂ, ਹਾਕਮ ਹੁੰਦੇ ਆ ਜਾਂ ਵੱਡੇ ਲੀਡਰ ਹੁੰਦੇ, ਉਹਨਾਂ ਨੂੰ ਡਰ ਹੁੰਦਾ। ਜੇ ਆਪਾਂ ਗੱਲ ਕਰੀਏ ਕਿ ਜਦੋਂ ਦੇਖੋ ਕਿਤੇ ਇੰਦਰਾ ਗਾਂਧੀ ਚਾਹੁੰਦੀ ਨਹੀਂ ਸੀ ਕਿ ਪੰਜਾਬੀ ਸੂਬਾ ਬਣੇ, ਕਦੇ ਨਹੀਂ ਚਾਹੁੰਦੀ ਸੀ, ਨਾ ਹੀ ਪੰਡਿਤ ਜਵਾਹਰ ਲਾਲ ਨਹਿਰੂ ਚਾਹੁੰਦੇ ਸੀ, ਲੇਕਿਨ ਸਿੱਖਾਂ ਦਾ ਸੰਘਰਸ਼ ਸੀ, ਕੁਰਬਾਨੀਆਂ ਸੀ, ਉਹ ਕੁਰਬਾਨੀਆਂ ਦੇ ਕੇ ਉਹਨਾਂ ਨੇ ਇਹ ਜਿਹੜਾ ਪੰਜਾਬੀ ਸੂਬਾ ਬਣਾਇਆ। ਤੁਹਾਡਾ ਕੀ ਖਿਆਲ ਹੈ, ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ, ਅੰਗਰੇਜ਼ ਚਾਹੁੰਦੇ ਸੀ ਕਿ ਮਹੰਤ ਗੁਰਦੁਆਰਿਆਂ ਚੋਂ ਨਿਕਲ ਜਾਣ, ਕਿਤੇ ਨਰੈਣੂ ਮਹੰਤ ਨਿਕਲ ਜੇ ਗੁਰਦੁਆਰਿਆਂ ਚੋਂ? ਔਰ ਉਹ ਗੁਰਦੁਆਰਿਆਂ ਚੋਂ ਲਹਿਰ ਚਲਾ ਕੇ ਕੱਢੇ ਗਏ ਸਾਰੇ। ਕਿਉਂ ਕੱਢੇ ਗਏ, ਹੁਣ ਉਹਦੀ ਕਾਰਨ ਮੈਂ ਤੁਹਾਨੂੰ ਦੱਸਦਾ।
ਸਾਹਿਬ ਸਿੰਘ ਜੀ, ਜਿਹੜਾ ਗੁਰਦੁਆਰਾ ਸੁਧਾਰ ਲਹਿਰ ਚੱਲੀ ਹੈ, ਲੋਕੀ ਤਾਂ ਚਲੋ ਜੋ ਇਤਿਹਾਸ ਚ ਕਹਿੰਦੇ ਲੋਕ ਸਮਝਣ। ਹੋਇਆ ਕਿ ਜਦੋਂ ਜਲਿਆਂ ਵਾਲੇ ਬਾਗ ਦਾ ਸਾਕਾ ਹੋਇਆ, ਤੇਰਾਂ ਸੌ ਲੋਕ ਸ਼ਹੀਦ ਹੋਏ, ਵਿੱਚ ਅੱਠ ਸੌ ਸਿੰਘ ਸੀ। ਸ੍ਰੀ ਦਰਬਾਰ ਸਾਹਿਬ ਦੀ ਨਾਲ ਹੀ ਹੈ ਬਿਲਕੁਲ। ਉਹ ਜਨਰਲ ਡਾਇਰ ਨੂੰ ਸ੍ਰੀ ਦਰਬਾਰ ਸਾਹਿਬ 'ਚ ਸਰੋਪਾ ਦਿੱਤਾ ਗਿਆ। ਜਦੋਂ ਸਰੋਪਾ ਦਿੱਤਾ ਗਿਆ, ਇੱਕ ਅੱਠ ਸੌ ਸਿੰਘਾਂ ਨੂੰ ਇੱਕ ਸ਼ਹੀਦ ਕੀਤਾ ਹੋਵੇ ਜਨਰਲ ਡਾਇਰ ਨੇ।
ਬਿਕਰਮ ਸਿੰਘ ਮਜੀਠੀਆ ਦੇ ਪੂਰਵਜਾਂ ਦਾ ਨਾਮ ਆਉਂਦਾ ਉਹ 'ਚ।
ਚਲੋ ਉਹ ਆਪਾਂ ਪੋਲੀਟੀਕਲੀ ਛੱਡ ਦਈਏ ਪਹਿਲਾਂ, ਮੈਂ ਗੁਰਦੁਆਰਾ ਸੁਧਾਰ ਲਹਿਰ ਕਿਉਂ ਚੱਲੀ ਉਹਦੇ ਉੱਤੇ ਦੱਸਦਾ ਪਿਆ। ਕਿੱਥੋਂ ਲਾਵਾ ਫੁੱਟਦਾ? ਲਾਵਾ ਫੁੱਟਦਾ ਹੁੰਦਾ, ਡਰਦੀਆਂ ਕੋ ਸਰਕਾਰਾਂ ਡਰਦੀਆਂ, ਅੰਗਰੇਜ਼ ਡਰ ਗਏ, ਅੰਗਰੇਜ਼ ਡਰਦੇ ਆ, ਮੌਜੂਦਾ ਸਰਕਾਰਾਂ ਵੀ ਡਰਦੀਆਂ। ਉਹ ਜਦੋਂ ਦਿੱਤਾ ਤੇ ਬੜਾ ਰੌਲਾ ਪੈ ਗਿਆ ਜੀ, ਇਹਨਾਂ ਨੇ ਸਿੰਘਾਂ ਨੂੰ ਸ਼ਹੀਦ ਕੀਤਾ, ਅੱਠ ਸੌ ਸਿੱਖ ਮਾਰਤਾ, ਤੁਸੀਂ ਇਹਨਾਂ ਨੂੰ ਦਰਬਾਰ ਸਾਹਿਬ। ਫਿਰ ਉਹ ਕਹਿੰਦੇ ਯਾਰ ਇਹ ਜਿਹੜੇ ਅੰਦਰ ਮਹੰਤ ਬੈਠੇ ਆ ਇਹ ਸਾਡੇ ਸਿੱਖੀ ਦਾ ਘਾਣ ਕਰਨਗੇ। ਉਦੋਂ ਗੁਰਦੁਆਰਾ ਸੁਧਾਰ ਲਹਿਰ ਉਹਦੇ ਰੋਸ਼ ਸਵਰੂਪ ਸ਼ੁਰੂ ਹੋਈ ਸੀ ਗੁਰਦੁਆਰੇ ਛੁਡਾਉਣ ਦੀ ਮੁਹਿੰਮ। ਫਿਰ ਉਹ ਫੈਲਦੀ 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 ਸਾਰੇ ਉੱਥੇ ਹਕੂਮਤ 'ਚ ਫੈਲ ਗਈ, ਜਿੱਥੇ ਇੰਡੀਆ ਪਾਕਿਸਤਾਨ ਅਲੱਗ ਹੋ ਗਿਆ, ਉਹਦੇ ਗੁਰਦੁਆਰਾ ਸਾਹਿਬਾਨ, ਨਨਕਾਣਾ ਸਾਹਿਬ ਸਾਰੇ ਆਜ਼ਾਦ ਕਰਾਏ ਗਏ। ਮੇਰੇ ਕਹਿਣ ਦਾ ਇਹ ਮਕਸਦ ਹੈਗਾ ਕਿ ਇੱਕ ਚਿੰਗਾਰੀ ਨਾਲ ਇੰਨੀ ਅੱਗ ਬਲ ਗਈ ਔਰ ਅੰਗਰੇਜ਼ ਹਿੱਲ ਗਏ, ਚਾਬੀਆਂ ਦਾ ਮੋਰਚਾ ਲੱਗ ਗਿਆ, ਗੁਰਦੁਆਰੇ ਦੀਆਂ ਚਾਬੀਆਂ ਲਈਆਂ। ਫਿਰ ਉਸ ਤੋਂ ਬਾਅਦ ਹੋਰ ਬੜੇ ਮੋਰਚੇ ਲੱਗੇ। ਤੁਸੀਂ ਦੇਖੋ ਜੈਤੋ ਦਾ ਮੋਰਚਾ, ਠੀਕ ਹੈ ਨਾ, ਗੁਰੂ ਕੇ ਬਾਗ ਦਾ ਮੋਰਚਾ, ਸਾਰੇ ਹੀ ਜਿੱਤੇ। ਜੇ ਕੋਈ ਹਾਰਿਆ ਤੇ ਉਹ ਦੱਸ ਦਿਓ, ਜੇ ਹਾਰਿਆ ਤੇ ਉਹ ਦੱਸ ਦਿਓ। ਤੇ ਅਜੋਕੇ ਦੌਰ ਦੇ ਵਿੱਚ ਕਿਸਾਨੀ ਮੋਰਚਾ ਲੱਗਾ, ਜਿਹਨੂੰ ਸਿੱਧੇ ਅਸਿੱਧੇ ਤੌਰ ਤੇ ਸਿੱਖਾਂ ਦੀ ਸਾਰੀਆਂ ਸੰਪਰਦਾਵਾਂ ਦਾ, ਸਾਰੀਆਂ ਸੰਸਥਾਵਾਂ ਦਾ, ਨਿਹੰਗ ਸਿੰਘਾਂ ਦਾ, ਸਾਰਿਆਂ ਦਾ ਨਾਲ, ਈਵਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ, sgpc ਤੋਂ ਪੂਰਨ ਸਮਰਥਨ ਸੀਗਾ ਤੇ ਉਹ ਕਿਸਾਨੀ ਮੋਰਚਾ ਵੀ ਜਿੱਤਿਆ। ਫਿਰ ਮੈਨੂੰ ਦੱਸੋ ਸਰਕਾਰਾਂ ਕਿਉਂ ਨਹੀਂ ਡਰਨਗੀਆਂ? ਇਸ ਕਰਕੇ ਇਹ ਕੌਮਾਂ ਜਿਹੜੀਆਂ ਆਪਸ ਦੇ ਵਿੱਚ ਹੋਰ ਮਜ਼ਬੂਤੀ ਨਾਲ ਨਾ ਉੱਭਰਨ, ਇਹ ਖਿਲਾਰੇ ਪਵਾਏ ਜਾਂਦੇ ਆ। ਉੱਨੀ ਸੌ ਛਿਆਹਠ ਤੋਂ ਬਾਅਦ ਵੀ ਪਵਾਏ ਗਏ ਆ। ਜਦੋਂ ਪੰਜਾਬ ਸੂਬਾ ਬਣ ਗਿਆ, ਜਸਟਿਸ ਗੁਰਨਾਮ ਸਿੰਘ ਦੀ ਸਰਕਾਰ ਬਣ ਗਈ, ਇੰਦਰਾ ਗਾਂਧੀ ਲਈ ਬਹੁਤ ਵੱਡੀ ਉਹ ਝਟਕਾ ਸੀ ਬਈ ਇਹਨਾਂ ਨੇ ਧੱਕੇ ਨਾਲ ਸੂਬਾ ਵੀ ਬਣਵਾ ਲਿਆ, ਅਕਾਲੀ ਦਲ ਦੀ ਸਰਕਾਰ ਵੀ ਬਣਾ ਲਈ। ਉਹਨਾਂ ਨੇ ਸਰਕਾਰ ਜਿਹੜੀ ਹੈ ਉਹ ਤੁੜਵਾਈ। ਜਸਟਿਸ ਗੁਰਨਾਮ ਸਿੰਘ ਦੀ ਸਰਕਾਰ, ਲక్ష్ਮਣ ਸਿੰਘ ਗਿੱਲ ਨੇ ਐਮ ਐਲ ਏ ਤੋੜੇ, ਉਹ ਤੁੜਵਾਈ।
ਉੱਤੋਂ ਕੰਮ ਕੀਤਾ ਜਾਂਦਾ ਸਰਕਾਰਾਂ ਵੱਲੋਂ। ਬਰਨਾਲੇ ਦੀ ਸਰਕਾਰ ਬਣੀ, ਉਹ ਤੁੜਵਾਈ ਗਈ, ਪ੍ਰਕਾਸ਼ ਸਿੰਘ ਬਾਦਲ ਨੂੰ ਅਲੱਗ ਕੀਤਾ ਗਿਆ। ਸੋ ਇਹ ਸਾਰਾ ਕੁਝ ਚੱਲਦਾ ਰਹਿੰਦਾ, ਇਹ ਏਜੰਸੀਆਂ ਦਾ ਵਰਕ ਹੁੰਦਾ। ਮੈਂ ਤੁਹਾਨੂੰ ਨਾਂ ਨਹੀਂ ਲੈਣਾ ਚਾਹੁੰਦਾ ਸੀ, ਏਜੰਸੀਆਂ ਵਰਕ ਕਰਦੀਆਂ ਕਿ ਇਹਨੂੰ ਖਿਲਾਰੇ ਨੂੰ ਕਿੱਦਾਂ ਵਧਾਇਆ ਜਾਵੇ। ਸੋ ਬੜੀ ਸੁਚੇਤ ਰਹਿਣ ਦੀ ਲੋੜ ਹੈ। ਮੈਂ ਪੰਜਾਬੀ ਹਾਂ, ਮੈਂ ਪ੍ਰੋ ਸਿੱਖ ਵੀ ਹਾਂ, ਮੇਰੀ ਗੁਰੂ ਸਾਹਿਬਾਨਾਂ ਦੇ ਪ੍ਰਤੀ ਸ਼ਰਧਾ ਵੀ ਬੜੀ ਹੈ ਔਰ ਇੰਨਾ ਵੱਡਾ ਇਤਿਹਾਸ ਹੈ, ਇਹ ਇਤਿਹਾਸ ਨੂੰ ਅੱਗੇ ਲੰਬੇ ਸਮੇਂ ਤੱਕ, ਸਦੀਆਂ ਤੱਕ ਲੈ ਕੇ ਜਾਣਾ, ਨਹੀਂ ਤਾਂ ਕੌਮ ਤਾਂ ਉਹੀ ਜਿੰਦਾ ਰਹਿੰਦੀ ਹੈ ਜਿਹੜੀ ਆਪਣੇ ਇਤਿਹਾਸ ਦੇ ਨਾਲ ਜੁੜੀ ਰਹੇ। ਅੱਜ ਮੌਕਾ ਵੀ ਉਹੀ ਹੈਗਾ ਕਿ ਆਪਾਂ ਜਿਹੜੇ ਬਾਹਰੋਂ ਤੇ ਜਿਹੜੇ ਅੰਦਰੋਂ ਹਮਲੇ ਹੋ ਰਹੇ ਨੇ, ਖਿਲਾਰੇ ਪੈ ਰਹੇ ਨੇ, ਉਹਨੂੰ ਕਿਸੇ ਤਰੀਕੇ ਸਮੇਟਣ ਦੀ ਕੋਸ਼ਿਸ਼ ਕਰੀਏ।
ਮੈਂ ਅੰਤਲਾ ਸਵਾਲ ਪੁੱਛਾਂਗਾ ਡਾਕਟਰ ਸਾਹਿਬ, ਅਚਾਨਕ ਇੱਕ ਚਰਚਾ ਸ਼ੁਰੂ ਹੋ ਗਈ ਕਿ ਜਿਵੇਂ ਬਿਕਰਮ ਸਿੰਘ ਮਜੀਠੀਆ ਦੀ ਬਗਾਵਤ ਹੋਈ ਹੈ, ਉਸ ਤੋਂ ਬਾਅਦ ਮਜੀਠੀਆ ਔਰ ਹਰਸਿਮਰਤ ਕੌਰ ਬਾਦਲ ਕਹਿੰਦੇ ਅਕਾਲੀ ਦਲ ਤੋਂ ਵੱਖ ਹੋਣ ਜਾ ਰਹੇ ਆ, ਇਦਾਂ ਦਾ ਹੈ ਕੁਝ?
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਹਰਸਿਮਰਤ ਕੌਰ ਬਾਦਲ ਜਿਹੜੀ ਹੈ ਬਿਕਰਮ ਸਿੰਘ ਮਜੀਠੀਆ ਦੇ ਨਾਲ ਕਾਫੀ ਉਹਦਾ ਤ੍ਰੇਹ ਹੈ ਔਰ ਇਹ ਹੋਣਾ ਵੀ ਚਾਹੀਦਾ ਹੈਗਾ। ਬਿਕਰਮ ਮਜੀਠੀਆ ਨੇ ਵੀ ਘੱਟ ਨਹੀਂ ਕੀਤਾ। ਅਕਾਲੀ ਦਲ ਬਾਦਲ ਨੂੰ ਖੜਾ ਕਰਨ 'ਚ ਬਿਕਰਮ ਮਜੀਠੀਆ ਦਾ ਬਹੁਤ ਵੱਡਾ ਯੋਗਦਾਨ ਹੈ। ਦੇਖੋ, ਜੋ ਮਰਜ਼ੀ ਕਹੀ ਜਾਵੇ, ਲੇਕਿਨ ਜਦ ਤੱਕ ਨੌਜਵਾਨ ਪੀੜ੍ਹੀ, ਨੌਜਵਾਨ ਤੁਹਾਡੇ ਨਾਲ ਨਵੀਂ ਪੌਦ ਨਹੀਂ ਆਉਂਦੀ ਤੇ ਤੁਹਾਡਾ ਜਿਹੜਾ ਆਂਗਨ ਦੇ ਵਿੱਚ ਤੁਹਾਡੇ ਫੁੱਲ ਜਿਹੜੇ ਨਵੇਂ ਨਹੀਂ ਆ ਸਕਦੇ। ਬਿਕਰਮ ਮਜੀਠੀਆ ਨੇ ਬਹੁਤ ਮਿਹਨਤ ਕੀਤੀ ਮਾਝੇ ਦੇ ਵਿੱਚ। ਮੈਂ ਤਾਂ ਇਸ ਚੀਜ਼ਾਂ ਦਾ ਹਾਣੀ ਰਿਹਾ, ਮੈਂ ਦੇਖਿਆ, ਅੱਖਾਂ ਨਾਲ ਦੇਖਿਆ, ਦਿਨ ਦਿਨ ਰਾਤ ਰਾਤ। ਦੋ ਹਜ਼ਾਰ ਸੱਤ ਦੀਆਂ ਮੈਂ ਚੋਣਾਂ ਦੱਸਦਾ ਤੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੱਸਦਾ, ਢਾਈ ਢਾਈ ਵਜੇ ਬਿਕਰਮ ਮਜੀਠੀਆ ਇੰਡੈਵਰ ਗੱਡੀ ਹੁੰਦੀ ਸੀ, ਰਾਤੀ ਆਉਂਦਾ ਸੀ ਢਾਈ ਵਜੇ, ਠੀਕ ਹੈ। ਉਹਨੇ ਕਈ ਕਾਂਗਰਸੀਆਂ ਨੂੰ ਤੋੜਨਾ, ਕਈ ਭੰਨ ਤੋੜ ਕਰਨੀ, ਕਈਆਂ ਦੇ ਘਰ ਜਾਣਾ। ਸਵੇਰੇ ਚਾਰ ਵਜੇ ਮੈਂ ਇੱਕ ਦਿਨ ਮੈਂ ਆਪ ਦੱਸਦਾ, ਮੈਂ ਸਵੇਰੇ ਸਵਾ ਚਾਰ ਵਜੇ ਸੈਰ ਕਰਨ ਲਈ ਨਾ ਮੈਂ ਨਿਕਲਿਆ ਤੇ ਮੈਂ ਉਦੋਂ ਉੱਧਰਲੇ ਤੁਹਾਨੂੰ ਦੱਸਦਾ ਕੈਂਟ ਵੱਲ ਜਾਂਦਾ ਸੀ ਜਵਾਹਰ ਪਾਰਕ 'ਚ, ਤੇ ਮੈਂ ਕਾਰ ਲੈ ਕੇ ਨਿਕਲਿਆ ਪੌਣੇ ਚਾਰ ਵਜੇ, ਚਾਰ ਵਜੇ ਦੇ ਆਸ-ਪਾਸ ਬਿਕਰਮ ਮਜੀਠੀਆ ਗੱਡੀਆਂ ਲੈ ਕੇ ਕਿਸੇ ਕਾਂਗਰਸੀ ਦੇ ਘਰੋਂ ਜਿਹੜਾ ਮੀਟਿੰਗ ਕਰਕੇ ਨਿਕਲ ਰਹੇ ਸੀ। ਤੁਸੀਂ ਸੋਚੋ ਕਿੰਨੀ ਮਿਹਨਤ ਕੀਤੀ ਹੋਏਗੀ ਉਹਨੇ ਸਰਕਾਰਾਂ ਬਣਾਉਣ 'ਚ। ਉਹਦੀ ਪਿੱਠ ਦੇ ਪਿੱਛੇ ਮੈਂ ਤਾਰੀਫ ਕਰਦਾ, ਬਾਕੀ ਜੋ ਉਹ 'ਤੇ ਇਲਜ਼ਾਮ ਲੱਗਿਆ ਲੋਕੀ ਲਗਾਉਣ, ਜੋ ਉਸ ਕਾਨੂੰਨ ਨੇ ਉਹਨੂੰ ਸਜ਼ਾ ਦੇਣੀ ਦਵੇ, ਲੇਕਿਨ ਮਿਹਨਤ ਪੱਖੋਂ ਬਿਕਰਮ ਮਜੀਠੀਆ ਨੇ ਬਹੁਤ ਮਿਹਨਤ ਕੀਤੀ ਹੈ। ਤੇ ਜਦੋਂ ਉਹਨੂੰ ਮਿਹਨਤ ਦਾ ਫਲ ਨਾ ਮਿਲੇ, ਉਹਨੂੰ ਲੱਗੇ ਕਿ ਹੁਣ ਮੇਰੀ ਜਿਹੜੇ ਮੇਰੇ ਪਰ ਵੱਢੇ ਜਾ ਰਹੇ ਆ, ਦੁੱਖ ਹਰ ਇੱਕ ਨੂੰ ਲੱਗਦਾ। ਦੇਖੋ ਉਹਨੇ ਕੀ ਕਿਹਾ ਬਈ ਇਹ ਮੰਦਭਾਗਾ, ਇਹ ਗਲਤ ਹੈ। ਉਹ ਗਿਆਨੀ ਰਘਬੀਰ ਸਿੰਘ ਵੀ ਕਹਿ ਰਹੇ ਗੁਰੂ ਸਾਰਾ ਕੁਝ ਬੜੇ ਗਲਤ ਤਰੀਕੇ ਨਾਲ ਹੋ ਰਿਹਾ, ਔਰ ਇਹੀ ਗੱਲ ਕੁਲਵੰਤ ਸਿੰਘ ਮੰਨਣ ਹੋਰਾਂ ਨੇ ਕਹੀ ਹੈ। ਹੁਣ ਮੰਨਣ ਹੋਰਾਂ ਤੇ ਕੋਈ ਐਕਸ਼ਨ ਨਹੀਂ ਲੈ ਤੇ ਬਿਨਾਂ ਉਹੀ ਗੱਲਾਂ ਤੇ ਉੱਤੇ ਮਜੀਠੀਆ ਤੇ ਐਕਸ਼ਨ ਲੈ ਲੈਣਾ ਔਰ ਇੱਕਦਮ ਥੋੜ੍ਹੀ ਦੇਰ 'ਚ ਹੀ ਪ੍ਰੈਸ ਨੋਟ ਜਾਰੀ ਹੋ ਜਾਣਾ ਕਿ ਪਿੱਠ 'ਚ ਛੁਰਾ ਘੋਪਤਾ। ਦੇਖੋ, ਗੱਲ ਨਹੀਂ ਸਮਝਦੇ, ਇਸ ਦਾ ਮਤਲਬ ਕਿਤੇ ਨਾ ਕਿਤੇ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਕਮਜ਼ੋਰ ਕਰਨ ਦੀਆਂ। ਮੈਂ ਜਿਹੜੀਆਂ ਗੱਲਾਂ ਨੂੰ ਰਿਪੀਟ ਕਰਦਾ, ਆਪਸ 'ਚ ਲੜਾਉਣ ਦੀਆਂ, ਉਹ ਚੱਲਦੀਆਂ ਪਈਆਂ, ਉਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ।
ਫਿਲਹਾਲ ਇਹ ਸਿਚੁਏਸ਼ਨ ਆਉਣ ਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।